ਰਾਜਾ ਵੜਿੰਗ ਦੀਆਂ ਮੁਸ਼ਕਿਲਾਂ ਵਧੀਆਂ ਨੇ। ਜੀ ਹਾਂ, SC ਕਮਿਸ਼ਨ ਨੇ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ ਨੇ। ਸੋ ਦੱਸ ਦਈਏ ਕਿ ਰਾਜਾ ਵੜਿੰਗ, ਜਿਨ੍ਹਾਂ ਨੇ ਬੂਟਾ ਸਿੰਘ ਮਾਮਲੇ ਦੇ ਉੱਤੇ ਵੱਡਾ ਬਿਆਨ ਦਿੱਤਾ ਸੀ ਤੇ ਵਿਵਾਦਿਤ ਬਿਆਨ ਇੱਥੇ ਦਿੱਤਾ ਗਿਆ ਸੀ। ਸੋ ਦੱਸ ਦਈਏ ਕਿ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਪਰ ਦਿੱਤੇ ਗਏ ਬਿਆਨ ਤੋਂ ਬਾਅਦ ਲਗਾਤਾਰ ਘਿਰਦੇ ਹੋਏ ਨਜ਼ਰ ਆ ਰਹੇ ਨੇ ਰਾਜਾ ਵੜਿੰਗ। ਸੋ ਹੁਣ ਇੱਥੇ ਮੁਸ਼ਕਿਲਾਂ ਹੋਰ ਵਧਦੀਆਂ ਹੋਈਆਂ ਨਜ਼ਰ ਆਉਣਗੀਆਂ, ਕਿਉਂਕਿ SC ਕਮਿਸ਼ਨ ਨੇ ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ ਨੇ। ਸੋ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਵਿਵਾਦਿਤ ਬਿਆਨ ਦਿੱਤਾ ਸੀ, ਉਸ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਸੋ ਹੁਣ ਤੱਕ ਵੜਿੰਗ ਨੂੰ ਗ੍ਰਿਫਤਾਰ ਨਾ ਕਰਨ ਤੇ DSP ਕਪੂਰਥਲਾ ਨੂੰ ਵੀ ਝਾੜ ਪਾਈ ਗਈ ਹੈ ਤੇ ਨਾਲੇ ਸਵਾਲ ਕੀਤਾ ਗਿਆ ਹੈ। ਸੋ SC ਕਮਿਸ਼ਨ ਨੇ ਕਿਹਾ ਹੈ ਕਿ ਵੜਿੰਗ ਹੈ, ਕੋਈ ਰੋਬਨ ਹੁੱਡ ਨਹੀਂ ਜੋ ਲੱਭ ਨਹੀਂ ਰਿਹਾ। ਸੋ ਅੱਗੇ ਉਹਨਾਂ ਇਹ ਵੀ ਕਿਹਾ ਕਿ ਤਰਨਤਾਰਨ ਦੇ ਵਿੱਚ ਤੇ ਨਵਾਂ ਸ਼ਹਿਰ ਦੇ ਵਿੱਚ ਹੀ ਵੜਿੰਗ ਘੁੰਮ ਰਿਹਾ ਹੈ, ਤੁਹਾਨੂੰ ਕਿਉਂ ਨਹੀਂ ਲੱਭ ਰਿਹਾ? ਸੋ ਖਰਗੋਸ਼ ਮੈਦਾਨ 'ਚ ਹੈ ਤੇ ਸ਼ਿਕਾਰੀਆਂ ਨੇ ਕੁੱਤੇ ਦੀ ਸੰਗਲ ਫੜ ਰੱਖੀ ਹੈ। ਸੋ ਇਹ ਕਹਿੰਦੀ ਹੋਈ SC ਕਮਿਸ਼ਨ ਅੱਜ ਨਜ਼ਰ ਆਈ ਹੈ। ਸੋ ਇੱਥੇ ਦੱਸ ਦਈਏ ਕਿ 20 ਨਵੰਬਰ ਤੱਕ ਹਰ ਹਾਲ 'ਚ ਕਾਰਵਾਈ ਕਰੋ, ਇਹ ਵੀ SC ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਅੱਜ ਕਿਹਾ ਹੈ। ਸੋ ਇੱਥੇ ਦੱਸ ਦਈਏ ਕਿ ਰਾਜਾ ਵੜਿੰਗ ਨੂੰ ਜਿਹੜਾ ਹੈ ਉਹ ਤਲਬ ਵੀ ਕੀਤਾ ਗਿਆ ਸੀ, ਪਰ ਉਹਨਾਂ ਦੇ ਵਕੀਲ ਨੇ ਜਾ ਕੇ ਉੱਥੇ ਆਪਣਾ ਪੱਖ ਰੱਖਿਆ। ਹਾਲਾਂਕਿ ਰਾਜਾ ਵੜਿੰਗ ਨੇ ਦਲੀਲ ਇਹ ਦਿੱਤੀ ਸੀ ਕਿ ਵੋਟਾਂ ਤੋਂ ਬਾਅਦ ਉਹ ਖੁਦ, ਯਾਨੀ ਕਿ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਉਹ ਖੁਦ ਪੇਸ਼ ਹੋ ਜਾਣਗੇ। ਸੋ ਇੱਥੇ ਰਾਜਾ ਵੜਿੰਗ ਦੇ ਉੱਪਰ ਹੁਣ ਵੱਡੀ ਕਾਰਵਾਈ ਹੋਣ ਜਾ ਰਹੀ ਹੈ ਕਿ ਰਾਜਾ ਵੜਿੰਗ ਨੂੰ ਇੱਥੇ ਇਹ ਹੁਕਮ ਦਿੱਤੇ ਗਏ ਨੇ ਕਿ ਜਿੱਥੇ ਕਿਤੇ ਵੀ ਰਾਜਾ ਵੜਿੰਗ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਉੱਤੇ ਕੜੀ ਤੋਂ ਕੜੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ। ਸੋ ਪੂਰਾ ਮਾਮਲਾ ਕੀ ਹੈ, ਉਹ ਵੀ ਦੱਸਦੇ ਹਾਂ। ਪੂਰਾ ਮਾਮਲਾ ਦਰਅਸਲ ਐਵੇਂ ਨਿਕਲ ਕੇ ਸਾਹਮਣੇ ਆਇਆ ਸੀ ਕਿ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਜਿਹੜੇ ਨੇ ਬੂਟਾ ਸਿੰਘ, ਉਹਨਾਂ ਦੇ ਬਾਰੇ ਵਿਵਾਦਿਤ ਬਿਆਨ ਇਹਨਾਂ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ SC ਭਾਈਚਾਰੇ ਦੇ ਵਿੱਚ ਵੀ ਕਾਫੀ ਰੋਸ ਦੇਖਣ ਨੂੰ ਮਿਲਿਆ ਤੇ ਦੂਜੇ ਪਾਸੇ SC ਕਮਿਸ਼ਨ ਨੇ ਵੀ ਇਹਨਾਂ ਨੂੰ ਤਲਬ ਕਰ ਲਿਆ ਸੀ। ਸੋ ਦੱਸ ਦਈਏ ਕਿ ਉਹਨਾਂ ਦੇ ਰੰਗ ਨੂੰ ਲੈ ਕੇ ਤੇ ਕਾਸਟ ਨੂੰ ਲੈ ਕੇ ਜਿਹੜੀ ਵਿਵਾਦਿਤ ਟਿੱਪਣੀ ਹੈ ਉਹ ਕੀਤੀ ਗਈ ਸੀ। ਹਾਲਾਂਕਿ ਰਾਜਾ ਵੜਿੰਗ ਨੇ ਇਸ ਮਾਮਲੇ ਦੇ ਉੱਪਰ ਜਿਹੜੀ ਹੈ ਉਹ ਮੁਆਫੀ ਵੀ ਮੰਗੀ ਸੀ, ਪਰ ਮੁਆਫੀ ਮੰਗਣ ਤੋਂ ਬਾਅਦ ਵੀ ਉਹਨਾਂ ਦੀਆਂ ਮੁਸ਼ਕਿਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ। ਸੋ ਉਹਨਾਂ ਦੇ ਵਕੀਲ ਨੇ ਜਾ ਕੇ ਸਾਰੀ ਦਲੀਲ ਜੋ ਹੈ ਉਹ ਸਾਹਮਣੇ ਰੱਖੀ ਸੀ। ਸੋ ਇੱਥੇ ਦੱਸ ਦਈਏ ਕਿ SC ਕਮਿਸ਼ਨ ਦੇ ਚੇਅਰਮੈਨ ਜਿਹੜੇ ਨੇ ਜਸਬੀਰ ਸਿੰਘ ਗੜੀ, ਹੁਣ ਉਹਨਾਂ ਨੇ ਹੁਕਮ ਜਾਰੀ ਕੀਤੇ ਨੇ ਕਿ ਰਾਜਾ ਵੜਿੰਗ ਜਿੱਥੇ ਵੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਜਿਹੜੀ ਹੈ ਸਖਤ ਤੋਂ ਸਖਤ ਕੀਤੀ ਜਾਵੇ। ਸੋ ਰਾਜਾ ਵੜਿੰਗ ਫਿਲਹਾਲ ਦੀ ਘੜੀ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ ਜ਼ਿਮਨੀ ਚੋਣ ਸੀ, ਸੋ ਹੁਣ ਚੋਣ ਵੀ ਗੁਜ਼ਰ ਚੁੱਕੀ ਹੈ ਤੇ ਰਾਜਾ ਵੜਿੰਗ ਦੇ ਉੱਪਰ ਕੀ ਹੁਣ ਕੋਈ ਹੋਰ ਵੱਡਾ ਐਕਸ਼ਨ ਹੋਵੇਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਫਿਲਹਾਲ ਦੀ ਘੜੀ ਉਹਨਾਂ ਦੇ ਉੱਪਰ ਪਹਿਲਾਂ FIR ਦਰਜ ਕੀਤੀ ਗਈ ਤੇ ਹੁਣ ਉਹਨਾਂ ਦੀ ਗ੍ਰਿਫਤਾਰੀ ਦੇ ਹੁਕਮ ਜਿਹੜੇ ਨੇ ਉਹ ਵੀ SC ਕਮਿਸ਼ਨ ਨੇ ਦੇ ਦਿੱਤੇ ਨੇ। ਸੋ SC ਕਮਿਸ਼ਨ ਨੇ ਸਿੱਧਾ ਸਿੱਧਾ DSP ਕਪੂਰਥਲਾ ਨੂੰ ਇਹ ਸਵਾਲ ਕੀਤਾ ਹੈ ਕਿ ਵੜਿੰਗ ਹੈ, ਕੋਈ ਰੋਬਨ ਹੁੱਡ ਨਹੀਂ ਜੋ ਲੱਭ ਨਹੀਂ ਰਿਹਾ ਤੁਹਾਨੂੰ। ਤੇ ਅੱਗੇ ਇਹ ਵੀ ਕਿਹਾ ਹੈ ਕਿ ਵੜਿੰਗ ਜੋ ਹੈ ਉਹ ਤਰਨਤਾਰਨ ਤੇ ਨਵਾਂ ਸ਼ਹਿਰ ਦੇ ਵਿੱਚ ਘੁੰਮ ਰਿਹਾ ਹੈ, ਆਖਿਰ ਤੁਹਾਨੂੰ ਕਿਉਂ ਨਹੀਂ ਲੱਭ ਰਿਹਾ? ਖਰਗੋਸ਼ ਮੈਦਾਨ ਦੇ ਵਿੱਚ ਹੈ ਤੇ ਤੁਸੀਂ ਸ਼ਿਕਾਰੀਆਂ ਨੇ ਕੁੱਤਿਆਂ ਦੀ ਸੰਗਲ ਫੜ ਰੱਖੀ ਹੈ। ਸੋ ਇਹ ਵੀ ਕਹਿੰਦੇ ਹੋਏ ਨਜ਼ਰ ਆਈ ਹੈ। ਸੋ DSP ਨੂੰ ਵੀ SC ਕਮਿਸ਼ਨ ਜੋ ਹੈ ਉਹ ਕਾਫੀ ਹੱਦ ਤੱਕ ਜੇਕਰ ਗੱਲ ਕੀਤੀ ਜਾਏ ਤਾਂ ਝਾੜ ਝੰਬ ਕਰਦੀ ਹੋਈ ਨਜ਼ਰ ਆਈ ਹੈ। ਸੋ ਇਹ ਇਸ ਵਕਤ ਦੀ ਅਹਿਮ ਜਾਣਕਾਰੀ ਹੈ। ਇੱਕ ਵਿਵਾਦਿਤ ਬਿਆਨ ਰਾਜਾ ਵੜਿੰਗ ਨੇ ਦਿੱਤਾ ਸੀ, ਜਿਸ ਬਿਆਨ ਦੇ ਉੱਪਰ ਹੁਣ ਇਹ ਵੱਡੀ ਕਾਰਵਾਈ ਉਹਨਾਂ ਦੇ ਉੱਪਰ ਹੋਣ ਜਾ ਰਹੀ ਹੈ। ਸੋ ਇੱਥੇ FIR ਦਰਜ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ ਗਏ ਨੇ। ਰਾਜਾ ਵੜਿੰਗ ਜਿੱਥੇ ਵੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਸੋ SC ਕਮਿਸ਼ਨ ਨੇ ਇਹ ਜਿਹੜਾ ਐਲਾਨ ਹੈ ਉਹ ਕਰ ਦਿੱਤਾ ਹੈ, ਹੁਕਮ ਦੇ ਦਿੱਤੇ ਨੇ। ਸੋ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਪਰ ਜਿਹੜਾ ਹੈ ਵਿਵਾਦਿਤ ਬਿਆਨ ਦਿੱਤਾ ਸੀ ਤੇ ਬਿਆਨ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਰਾਜਾ ਵੜਿੰਗ ਨੇ ਆਪਣੇ ਬਿਹਾਫ ਤੋਂ ਮਾਫੀ ਜਿਹੜੀ ਹੈ ਉਹ ਵੀ ਮੰਗ ਲਈ ਸੀ ਤੇ ਨਾਲ ਹੀ ਨਾਲ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਵੀ ਇਸ ਬਿਆਨ ਤੋਂ ਬਾਅਦ ਹੋਇਆ ਸੀ, ਕਿਉਂਕਿ ਬਹੁਤ ਸਾਰੇ ਜਿਹੜੇ ਉਹਨਾਂ ਦੇ ਵਿਰੋਧੀ ਲੀਡਰ ਨੇ ਉਹਨਾਂ ਦੇ ਦੁਆਰਾ ਵੀ ਜਿਹੜੇ ਸਵਾਲ ਨੇ ਉਹ ਚੁੱਕੇ ਜਾਂਦੇ ਰਹੇ ਸੀ। ਸੋ ਇੱਥੇ ਹਾਲਾਂਕਿ ਜਿੱਥੇ ਮਾਫੀ ਮੰਗੀ ਗਈ ਸੀ ਉਹਨਾਂ ਦੇ ਵੱਲੋਂ, ਪਰ ਮਾਫੀ ਤੋਂ ਬਾਅਦ ਵੀ ਕਿਤੇ ਨਾ ਕਿਤੇ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ SC ਕਮਿਸ਼ਨ ਨੇ ਹੁਣ ਉਹਨਾਂ ਦੀਆਂ ਮੁਸ਼ਕਿਲਾਂ ਹੋਰ ਵਧਾ ਦਿੱਤੀਆਂ ਨੇ। SC ਕਮਿਸ਼ਨ ਨੇ ਹੁਕਮ ਜਾਰੀ ਕੀਤੇ ਨੇ ਤੇ DSP ਨੂੰ ਇਹ ਸਖਤ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਇੱਥੇ ਰਾਜਾ ਵੜਿੰਗ ਜਿੱਥੇ ਕਿਤੇ ਵੀ ਨੇ ਉਹਨਾਂ ਨੂੰ ਲੱਭੋ। ਨਾਲ ਹੀ ਇਹ ਗੱਲ ਵੀ ਕਹੀ ਹੈ ਕਿ ਰਾਜਾ ਵੜਿੰਗ ਤਰਨਤਾਰਨ ਤੇ ਨਵਾਂ ਸ਼ਹਿਰ ਦੇ ਵਿੱਚ ਘੁੰਮ ਰਹੇ ਨੇ, ਆਖਿਰ ਤੁਹਾਨੂੰ ਕਿਉਂ ਨਹੀਂ ਲੱਭ ਰਹੇ? ਸੋ ਇਹ ਜਿਹੜੀ ਗੱਲ ਹੈ ਉਹ SC ਕਮਿਸ਼ਨ ਦੇ ਵੱਲੋਂ ਕਹਿੰਦੇ ਹੋਏ SC ਕਮਿਸ਼ਨ ਦੇ ਚੇਅਰਮੈਨ ਗੜੀ ਨਜ਼ਰ ਆਏ ਨੇ। ਸੋ ਇੱਥੇ ਇਸ ਤੋਂ ਪਹਿਲਾਂ ਵੀ ਰਾਜਾ ਵੜਿੰਗ ਨੂੰ 6 ਨਵੰਬਰ ਨੂੰ ਜਿਹੜਾ ਹੈ ਉਹ ਤਲਬ ਕੀਤਾ ਗਿਆ ਸੀ, ਪਰ 6 ਨਵੰਬਰ ਨੂੰ ਉਹਨਾਂ ਦੇ ਵਕੀਲ ਜਾ ਕੇ ਪਹੁੰਚ ਜਾਂਦੇ ਨੇ ਦਫ਼ਤਰ ਦੇ ਵਿੱਚ, ਜਿੱਥੇ ਉਹਨਾਂ ਦੇ ਵਕੀਲ ਨੇ ਸਾਰੀ ਗੱਲਬਾਤ ਸਾਹਮਣੇ ਰੱਖੀ ਸੀ। ਪਰ ਇੱਥੇ ਵਕੀਲ ਨੂੰ ਵੀ ਕਿਤੇ ਨਾ ਕਿਤੇ SC ਕਮਿਸ਼ਨ ਨੇ ਸਵਾਲ ਕਰ ਦਿੱਤੇ ਸੀ, ਜਿਸ ਤੋਂ ਬਾਅਦ ਇਹ ਮੁਸ਼ਕਿਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।